ਤੋ ਪਹਿਲੇ ਹੀ ਜਾਣਦੇ ਆ ਕਿ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕਿ ਅਪਰਾਧ ਮੁਕਤ ਪੰਜਾਬ ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜਨ ਆਈਪੀਐਸ ਐਸਐਸਪੀ ਫਰੀਦਕੋਟ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਇੱਕ ਜਤੂ ਵਿੱਚ ਬੜਾ ਦੰਦੇਦਾਰੇ ਉਹ ਦੀ ਵਾਰਦਾਤ ਤੁਸੀਂ 10 ਤਰੀਕ ਨੂੰ ਟੈਂਪਟ ਹੋਈ ਸੀ 17 ਤਰੀਕ ਨੂੰ ਵਾਰਦਾਤ ਹੋਈ ਸੀ ਤੋ ਮੈਡਮ ਨੇ ਉਹਦਾ ਤੁਰੰਤ ਐਕਸ਼ਨ ਕਰਦੇ ਹਾਂ ਦੋ ਅਲੱਗ-ਅਲੱਗ ਟੀਮਾਂ ਡੀਐਸਪੀ ਜਤੂ ਸ਼੍ਰੀ ਮਨੋਜ ਕੁਮਾਰ ਜੀ ਔਰ ਅਰੁਣ ਮੁੰਨੰਝੜਾ ਸਾਡੇ ਡੀਐਸਪੀ ਜੀ ਹੈ ਹਾਲ ਜੈਤੂਨ ਸੀਆਈਏ ਸਟਾਫ ਔਰ ਐਸਐਚਓ ਜੈਤੂਨ ਦੀ ਟੀਮਾਂ ਨੇ ਇਹਨਾਂ ਨੂੰ ਫ੍ਰੌਂਟ ਐਕਸ਼ਨ ਕਰਦਿਆਂ ਉਹ ਲੜਕਿਆਂ ਨੂੰ ਕਾਬੂ ਕੀਤਾ ਜਿਹਦੇ ਵਿੱਚ ਇੱਕ ਲੜਕਾ ਦਾ ਨਾਮ ਹੈ ਗੁਰਪ ਗੁਰਪਿਆਰ ਸਿੰਘ ਔਰ ਉਹਨੇ ਇੱਕ ਨਵਾਂ ਮੁੰਡਾ ਨਾਮ ਲਾ ਲਿਆ ਜਿਹਦਾ ਨਾਮ ਹੈ ਸੁਲਤਾਨ ਸਿੰਘ ਅੱਜ ਇਹਨਾਂ ਨੂੰ ਇੱਕ ਨੂੰ ਕੱਲ ਅਰੈਸਟ ਕੀਤਾ ਉਹਦੇ ਨਿਸ਼ਾਨਦੇਹੀ ਤੇ ਅੱਜ ਫਿਰ ਜਿਹੜਾ ਦੂਜਾ ਸੁਲਤਾਨ ਸਿੰਘ ਨੂੰ ਜੱਤੂ ਜੱਤੂ ਤੇ ਸੀਆਈਏ ਜੱਤੂ ਦੀ ਟੀਮ ਨੇ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਇੱਕ ਦੋ ਪਿਸਟਲ ਬੱਤੀਬੋਰ ਦੇ ਬRAND ਹੋਏ ਆ ਔਰ ਅ ਲਾਈਵ ਕਾਰਟ੍ਰਿਜਸ ਬRAND ਹੋਏ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ ਦੱਸਣਯੋਗ ਹੈ ਕਿ ਜੀ ਇਹਨਾਂ ਨੇ ਦਸਤਰੀਕ ਕੋਈ ਇੱਕ ਅਟੈਂਪਟ ਕੀਤੀ ਸੀ ਚਾਈਨਾ ਬਾਜ਼ਾਰ ਦੇ ਕੋਲ ਉਹਦੇ ਵਿੱਚ ਕਾਮਯਾਬੀ ਹੋ ਸਕੇ ਤੇ ਫਿਰ ਭੱਜ ਗਏ ਤੋਂ ਉਹ ਇਹਨਾਂ ਨੇ 17 ਤਰੀਕ ਨੂੰ ਇੱਕ 4000 ਦੀ अटेम्प्ट ਕੀਤੀ ਗਈ ਹੈ ਤੇ ਮਿਸਟਰ ਹਿਨੂ ਵੇਲ ਦੇ ਗੁਰੂ ਤੋਂ ਇਹ ਜਿਹੜਾ ਹੈ ਗੁਰਪ੍ਰਤਾਪ ਦੇ ਪਹਿਲਾਂ ਵੀ ਇਹਦਾ ਜਿਹੜਾ ਰਿਕਾਰਡ ਹੈ ਉਹ ਸ਼ੈਡੋ ਹੈ ਤੇ ਚਾਰ ਮੁਕਦਮੇ ਲੁੱਟਾਂ ਖੋਹਾਂ ਦੇ ਦਰਜ ਨੇ ਜੇ ਚਾਮਜ਼ਾਕ ਤਾਂ ਵੀ ਹੈ ਤੋਂ ਇਹ ਜਿਹੜਾ ਕਿ ਇਹਨਾਂ ਨੇ ਇੱਥੇ ਕਾਫੀ ਸੰਸ਼ਨੀ ਪਾਈ ਸੀ ਛੋਟੇ ਜਿਹੇ ਬਾਜ਼ਾਰ ਦੇ ਵਿੱਚ ਸਹਿਮ ਸੀਗਾ ਤੇ ਇਹਨਾਂ ਨੇ ਇਹ ਜਿਹੜਾ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਇਹਨਾਂ ਦੋਨਾਂ ਨੂੰ ਕਾਬੂ ਔਰ ਇਹਨਾਂ ਨੂੰ ਹੋਰ ਵੀ ਵਾਰ ਦਿੱਤਾ ਸਾਹਮਣੇ ਆਉਣ ਦਾ ਤੁਹਾਨੂੰ ਹੰਦੇਸ਼ਾ ਹੈ ਇਹਨਾਂ ਤੋਂ ਕੋਈ ਕੈਚ ਕਰੇ ਪਰ 4000 ਇਹਨਾਂ ਨੇ ਖੋਇਆ ਸੀਗਾ ਜੀ ਉਹ ਉਹਨੇ ਤਾਂ ਰਹਿਮਾਨ ਲੈ ਕੇ ਬਰਾਬਰ ਕਰਾਂਗੇ ਮਿਲਣਗੇ ਹੋਰ ਕੀ ਕਿਤੇ ਕੰਮ ਕੀ ਹੋਇਆ ਵੈਪਨ ਹੈ ਜੀ ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈ ਔਰ ਪਲੱਸ ਜਿਹੜਾ ਇਹਨੇ ਮੋਟਰਸਾਈਕਲ ਗੁੱਟ ਪਿਆਰ ਨੇ ਵਰਤਿਆ ਹੈ ਉਹ ਬਰਾਬਰ ਹੈ ਤਾਂ ਇਹ ਵਾਰਦਾਤ ਦੇ ਵਿੱਚ ਦੋ ਬੰਦੇ ਸ਼ਾਮ ਸੀ ਜਾਂ ਹੋਰ ਬੰਦੇ ਸ਼ਾਮ ਸੀ ਕਿਸਵਾਰ ਹੈ ਇਹ ਜਿਹੜੀ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਗੁਰਪਿਆਰ ਹੈ ਉਹਨੇ ਸੁਲਤਾਨ ਨੂੰ ਨਾਰ ਲਾਇਆ ਇੱਕ ਵਕ ਬੰਦਾ ਹੋਰ ਫਿਗਰ ਹੋ ਰਿਹਾ ਹੈ ਉਹ ਅਸੀਂ ਫੜ ਕੇ ਤੁਹਾਨੂੰ ਦੁਬਾਰਾ ਡਿਟੇਲ ਹੋਣ ਦੱਸਦੇ ਹਾਂ